ਫਾਰਮ ਵਾਲੀ ਲੜਕੀ ਜਿਹੜੀ ਕਿ ਇੱਕ ਨਿੱਜੀ ਚੈਨਲ ਦੇ ਵਿੱਚ ਸਾਹਮਣੇ ਆਉਂਦੀ ਹੈ, ਆ ਕੇ ਉਸਨੇ ਆਪਣੇ ਨਾਲ ਹੋਈਆਂ ਜੋ ਵੀ ਹਾਦਸੇ ਦੇ ਬਾਰੇ ਚਰਚਾ ਕੀਤੀ ਔਰ ਉਸ ਤੋਂ ਬਾਅਦ ਬਹੁਤ ਸਾਰੇ ਮੀਡੀਆ ਦੇ ਵਿੱਚ ਜਿਹੜੀ ਹੈ ਉਹ ਚਰਚਾ ਦਾ ਇੱਕ ਵਿਸ਼ਾ ਬਣੀ।
ਜਲੰਧਰ ਦੇ ਲਾਗੇ ਇੱਕ ਪਿੰਡ ਦੀ ਕੁੜੀ ਸੀਗੀ, ਉਹਦੇ ਕਿਸੇ ਮੁੰਡੇ ਦੇ ਨਾਲ ਮੰਗਣੀ ਹੋਈ ਸੀ।
ਹੂੰ ਹੂੰ ਹੂੰ
ਉਸ ਮੰਗਣੀ ਦੇ ਵਿੱਚ ਉਹਨਾਂ ਦੇ ਆਪਸੀ ਸਹਿਮਤੀ ਨਾਲ ਸੰਬੰਧ ਬਣੇ ਤੇ ਉਹ ਸਾਰਾ ਕੁਝ ਜੋ ਬਹੁਤ ਨਿੱਜੀ ਪਲ ਸੀਗੇ, ਉਹ ਮੁੰਡੇ ਨੇ ਜਨਤਕ ਕਰ ਦਿੱਤੇ।
ਹੂੰ
ਹੁਣ ਮੈਂ ਇਹੀ ਦੱਸਣਾ ਚਾਹੁੰਦੀ ਹਾਂ ਵੀ ਜੋ ਸੋਸ਼ਲ ਮੀਡੀਆ 'ਤੇ ਚੱਲ ਰਿਹਾ ਉਹ ਵੀ ਸੱਚ ਆ, ਜਿਹੜੀਆਂ ਵੀਡੀਓਜ਼ ਚੱਲ ਰਹੀਆਂ ਉਹ ਵੀ ਸੱਚ ਆ, ਉਹ ਫੇਕ ਨਹੀਂ ਹੈਗੀਆਂ, ਅਤੇ ਉਹ ਵੀਡੀਓਜ਼ ਮੇਰੀਆਂ ਪ੍ਰਭ ਦੇ ਨਾਲ ਆ, ਇਹ ਵੀ ਸੱਚ।
ਸਾਡੇ ਮਤਲਬ ਸੋਸ਼ਲ ਮੀਡੀਆ ਤੇ ਐਡੀ ਇੰਨੀ ਜ਼ਿਆਦਾ ਖਿੱਚਾ ਕਿਉਂ ਹੋਣ ਲੱਗ ਪੈਂਦੀ ਆ?
ਹੂੰ ਬਿਲਕੁਲ ਬਿਲਕੁਲ।
ਵੱਡੇ ਜ਼ਰੂਰੀ ਮਸਲੇ ਛੱਡ ਕੇ ਇਹਦੇ ਮਗਰ ਅਸੀਂ ਕਿਉਂ ਪੈ ਜਾਂਦੇ ਆ?
ਹੂੰ O U V G L, ਇਹਦੇ ਬਾਰੇ ਦੱਸੋ, ਇਹ ਯੋਜਨਾ ਕਾਹਦੀ ਹੈ?
ਅਸਲ ਦੇ ਵਿੱਚ ਜੇ ਬਹੁਤ ਸਾਦੇ ਸ਼ਬਦਾਂ 'ਚ ਕਹਿਣਾ ਹੋਵੇ ਕਿ ਸਰਕਾਰ ਨੇ ਹੁਣ ਆਪਣੇ ਵਿੱਤੀ ਸੰਕਟ ਨੂੰ ਹੱਲ ਕਰਨ ਲਈ ਸਰਕਾਰੀ ਜ਼ਮੀਨਾਂ ਨੂੰ ਵੇਚਣ ਦਾ ਤਹੱਈਆ ਕਰ ਲਿਆ।
ਹੂੰ
ਜਿੰਨੀਆਂ ਸ਼ਹਿਰਾਂ ਪਿੰਡਾਂ ਜਿੱਥੇ ਵੀ ਸਰਕਾਰੀ ਜ਼ਮੀਨ ਪਈ ਆ, ਉਹਨੂੰ ਉਹ ਹੁਣ ਵੇਚਣਗੇ, ਉਹ ਤੋਂ ਪੈਸਾ ਇਕੱਠਾ ਕਰਨਗੇ ਤੇ ਸਰਕਾਰ ਚਲਾਉਣਗੇ।
ਹੂੰ ਹੂੰ ਹੂੰ
ਬਜਾਏ ਇਸ ਗੱਲ ਦੇ ਕਿ ਪੰਜਾਬ ਦੇ ਖਜ਼ਾਨੇ ਨੂੰ ਭਰਨ ਦੇ ਲਈ ਆਮਦਨ ਦੇ ਵਸੀਲੇ ਵਧਾਏ ਜਾਣ।
ਹੂੰ ਮੈਂ ਲੈਂਡ ਪੂਲਿੰਗ ਪਾਲਿਸੀ ਤੋਂ ਬਾਅਦ ਹੁਣ ਇੱਕ ਯੂਨੀਫਾਈਡ ਬਿਲਡਿੰਗ ਨਿਯਮ ਦੇ ਖਰੜਿਆਂ ਦਾ ਵੀ ਵਿਰੋਧ ਸ਼ੁਰੂ ਹੋ ਰਿਹਾ। ਹੁਣ ਇਹ ਨਵੀਂ ਤਰੀਕਾ ਹੈ।
ਦੇਖੋ, ਪੰਜਾਬ ਸਰਕਾਰ ਕਿਸੇ ਵੀ ਤਰ੍ਹਾਂ ਆਪਣਾ ਖਜ਼ਾਨਾ ਭਰਨਾ ਚਾਹੁੰਦੀ ਆ।
ਹੂੰ
ਇੱਕ ਏਕੜ ਦੇ ਵਿੱਚ ਯੂਨੀਵਰਸਿਟੀ ਬਣਾਈ ਜਾ ਸਕਦੀ ਆ, ਚਾਲੀ ਫੁੱਟ ਚੌੜੀ ਸੜਕ ਤੇ ਸਕੂਲ ਖੋਲ੍ਹਿਆ ਜਾ ਸਕਦਾ ਆ, ਕਿਤੇ ਵੀ ਬੇਸਮੈਂਟ ਬਣਾਈ ਜਾ ਸਕਦੀ ਆ।
ਹੂੰ ਗੱਲ ਕਰਦੇ ਹਾਂ ਸਾਬਕਾ ਅਕਾਲੀ ਮੰਤਰੀ ਵਿਕਰਮਜੀਤ ਸਿੰਘ ਮਜੀਠੀਆ ਦੀ, ਜਿਨ੍ਹਾਂ ਦੇ ਉੱਤੇ ਆਮਦਨ ਤੋਂ ਵੱਧ ਜਾਇਦਾਦ ਰੱਖਣ ਦਾ ਜਿਹੜੇ ਆਰੋਪ ਨੇ, ਉਹਦੇ ਉੱਤੇ ਜਿਹੜੀ ਕਾਰਵਾਈ ਚੱਲਦੀ ਪਈ ਹੈ। ਵਿਜੀਲੈਂਸ ਟੀਮ ਦੇ ਵੱਲੋਂ ਚਾਲੀ ਹਜ਼ਾਰ ਪੰਨਿਆਂ ਦੀ ਚਾਰਜਸ਼ੀਟ ਦਾਖਲ ਕੀਤੀ ਗਈ ਤੇ ਕਹਿੰਦੇ ਚਾਰ ਟਰੰਕਾਂ ਦੇ ਵਿੱਚ ਭਰ ਕੇ ਉਹ ਲਿਆਂਦੀ ਗਈ ਸੀਗੀ।
ਦੇਖੋ ਜੀ, ਇਹ ਚਾਲੀ ਹਜ਼ਾਰ ਪੰਨੇ ਚਾਰ ਤੋਂ ਵੱਧ ਟਰੰਕਾਂ ਦੇ ਵਿੱਚ ਲੈ ਕੇ ਛੋਟੇ ਹਾਥੀ ਦੇ ਵਿੱਚ ਇਹ ਮੋਹਾਲੀ ਕੋਰਟ ਦੇ ਵਿੱਚ ਇਹਨਾਂ ਨੇ ਪੇਸ਼ ਕੀਤਾ, ਜਿਹਦੇ ਵਿੱਚ ਵਿਜੀਲੈਂਸ ਨੇ ਇਹ ਚਾਰ ਹਜ਼ਾਰ ਪੰਨਿਆਂ ਦੀ ਇੱਕ ਜਿਹੜੀ ਚਾਰਜ ਸ਼ੀਟ, ਚਾਲੀ ਹਜ਼ਾਰ ਪੰਨਿਆਂ ਦੀ ਜਿਹੜੀ ਚਾਰਜ ਸ਼ੀਟ ਪੇਸ਼ ਕੀਤੀ, ਉਹਦੇ ਵਿੱਚ ਵਿਜੀਲੈਂਸ ਨੇ ਇਹ ਗੱਲ ਕਹੀ ਆ ਕਿ ਇੱਕ ਤਾਂ ਇਹਨਾਂ ਨੇ ਨਿਰਧਾਰਤ ਸਮੇਂ ਦੇ ਵਿੱਚ ਜਿਹੜਾ ਸੱਠ ਮਹੀਨੇ ਦਾ ਸਮਾਂ ਹੁੰਦਾ, ਉਹਦੇ ਵਿੱਚ ਵਿੱਚ ਇਹਨਾਂ ਨੇ ਚਾਰਜ ਸ਼ੀਟ ਫਾਈਲ ਕਰਤੀ।
ਹੂੰ ਹੂੰ ਜੀ। ਹੂੰ
ਦੂਜਾ, ਜੋ ਮਜੀਠੀਆ ਦੇ ਬਾਰੇ 'ਚ ਸੋਚਦੇ ਸੀ ਉਸ ਤੋਂ ਕਿਤੇ ਵੱਡੇ ਉਹ ਕਹਿੰਦੇ ਵੀ ਅਸੀਂ ਸਾਨੂੰ ਚੀਜ਼ਾਂ ਲੱਭੀਆਂ ਨੇ।
ਹੂੰ ਹੂੰ
ਉਹ ਕਹਿੰਦੇ ਸੀ ਵੀ ਅਸੀਂ ਚਾਰ ਸੌ ਕਰੋੜ ਦੇ ਲਗਭਗ ਸੋਚਦੇ ਸੀ ਵੀ ਮਜੀਠੀਆ ਸਾਹਿਬ ਨੇ ਬੇਨਾਮੀ ਜਾਇਦਾਦ ਬਣਾਈ ਹੈ, ਇਹ ਸੱਤ ਸੌ ਕਰੋੜ ਦੇ ਲਗਭਗ ਦੀ ਬੇਨਾਮੀ ਜਾਇਦਾਦ ਆ।
ਹੂੰ।
R P D twenty four ਵੇਖ ਰਹੇ ਹੋ ਤੁਸੀਂ ਤੇ ਪ੍ਰੋਗਰਾਮ ਹਫਤਾਵਾਰੀ ਸਰਗਰਮੀਆਂ ਦੇ ਵਿੱਚ ਹਰ ਐਤਵਾਰ ਦੀ ਤਰ੍ਹਾਂ ਮੈਂ ਹਾਂ ਸ਼ੀਤਲ ਠਾਕੁਰ ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਹਰ ਐਤਵਾਰ ਦੀ ਤਰ੍ਹਾਂ ਵੀ ਮੇਰਾ ਸਾਥ ਦੇਣਗੇ ਅਰੁਣਦੀਪ ਜੀ। ਜੀ ਆਇਆਂ ਨੂੰ ਪ੍ਰੋਗਰਾਮ 'ਚ।
ਧੰਨਵਾਦ ਸ਼ੀਤਲ ਜੀ।
ਬਹੁਤ ਸਾਰੀਆਂ ਖਬਰਾਂ ਚਰਚਾ ਦਾ ਵਿਸ਼ਾ ਬਣੀਆਂ ਰਹੀਆਂ। ਸਭ ਤੋਂ ਪਹਿਲੀ ਇੱਕ ਜਿਹੜੀ ਖਬਰ ਹੈ ਜਿਹਨੇ ਖਾਸ ਪੂਰਾ ਹਫਤਾ ਲੋਕਾਂ ਦਾ ਧਿਆਨ ਸੋਸ਼ਲ ਮੀਡੀਆ ਦੇ ਉੱਤੇ ਹੀ ਕੇਂਦਰਿਤ ਰੱਖਿਆ, ਉਹ ਸੀ ਫਾਰਮ ਵਾਲੀ ਲੜਕੀ, ਜਿਹੜੀ ਕਿ ਇੱਕ ਨਿੱਜੀ ਚੈਨਲ ਦੇ ਵਿੱਚ ਸਾਹਮਣੇ ਆਉਂਦੀ ਹੈ। ਆ ਕੇ ਉਸਨੇ ਆਪਣੇ ਨਾਲ ਹੋਈਆਂ ਜੋ ਵੀ ਹਾਦਸੇ ਦੇ ਬਾਰੇ ਚਰਚਾ ਕੀਤੀ ਔਰ ਉਸ ਤੋਂ ਬਾਅਦ ਬਹੁਤ ਸਾਰੇ ਮੀਡੀਆ ਦੇ ਵਿੱਚ ਜਿਹੜੀ ਆ ਉਹ ਚਰਚਾ ਦਾ ਇੱਕ ਵਿਸ਼ਾ ਬਣੀ। ਮੈਨੂੰ ਲੱਗਦਾ ਹੈ ਕਿ ਡੇਢ ਕੇ ਪੌਣੇ ਦੋ ਦਿਨ ਦੀ ਚਰਚਾ ਤੋਂ ਬਾਅਦ ਫਿਰ ਆਪਸੀ ਸਮਝੌਤਾ ਹੋ ਗਿਆ। ਉਸ ਖਬਰ ਜਿਹੜੀ ਵੀ ਚੱਲੀ ਹੈ ਉਹ ਤੁਸੀਂ ਵੀ ਸੁਣੀ, ਅਸੀਂ ਵੀ ਸੁਣੀ, ਤੁਹਾਡੀ ਕੀ ਰਾਏ ਹੈ ਉਹਦੇ ਬਾਰੇ?
ਸ਼ੀਤਲ ਜੀ, ਬੇਸਿਕਲੀ ਕੋਈ ਅਖਬਾਰਾਂ ਜਾਂ ਮੁੱਖ ਧਾਰਾ ਦੇ ਮੀਡੀਆ ਦੇ ਵਿੱਚ ਇਹ ਖਬਰ ਚਰਚਾ 'ਚ ਨਹੀਂ ਆਈ।
ਹੂੰ
ਇਸ ਖਬਰ ਦਾ ਸੋਸ਼ਲ ਮੀਡੀਆ ਤੇ ਬਹੁਤ ਅਸਰ ਦੇਖਣ ਨੂੰ ਮਿਲਿਆ।
ਬਿਲਕੁਲ।
ਚੈਨਲਾਂ ਤੇ ਜਿਹੜੇ ਯੂਟਿਊਬਰਸ ਨੇ ਜਾਂ ਆਈਪੀਟੀ ਨੇ, ਇਹਨਾਂ ਤੇ ਇਸ ਖਬਰ ਦਾ ਕਾਫੀ ਰੌਲਾ ਪਿਆ ਰਿਹਾ।
ਹੂੰ ਹੂੰ ਪਿਆਰਾ। ਹੂੰ
ਬੇਸਿਕਲੀ ਜਲੰਧਰ ਦੇ ਲਾਗੇ ਇੱਕ ਪਿੰਡ ਦੀ ਕੁੜੀ ਸੀਗੀ, ਉਹਦੇ ਕਿਸੇ ਮੁੰਡੇ ਦੇ ਨਾਲ ਮੰਗਣੀ ਹੋਈ ਸੀ।
ਹੂੰ ਹੂੰ ਹੂੰ
ਉਸ ਮੰਗਣੀ ਦੇ ਵਿੱਚ ਉਹਨਾਂ ਦੇ ਆਪਸੀ ਸਹਿਮਤੀ ਨਾਲ ਸੰਬੰਧ ਬਣੇ ਤੇ ਉਹ ਸਾਰਾ ਕੁਝ ਜੋ ਬਹੁਤ ਨਿੱਜੀ ਪਲ ਸੀਗੇ ਉਹ ਮੁੰਡੇ ਨੇ ਜਨਤਕ ਕਰਤੇ।
ਹੂੰ ਹੂੰ
ਜਨਤਕ ਕਰਨ ਤੋਂ ਬਾਅਦ ਰੌਲਾ ਰੱਪਾ ਪੈ ਗਿਆ ਵੀ ਹਲਾਲਾਲਾ ਹੋ ਗਈ, ਵੀ ਆਹ ਕੀ ਹੋ ਗਿਆ।
ਹੂੰ
ਉਹ ਜਿਹੜੀ ਹਲਾਲਾਲਾ ਦੇ ਵਿੱਚ ਕੁੜੀ ਇੱਕ ਚੈਨਲ ਤੇ ਆਉਂਦੀ ਆ ਤੇ ਇੰਟਰਵਿਊ ਦਿੰਦੀ ਆ ਤੇ ਕਲੇਮ ਕਰਦੀ, ਹਾਂ ਇਹ ਸਾਰਾ ਕੁਝ ਮੇਰਾ ਹੀ ਆ, ਇਹ ਸਾਰਾ ਕੁਝ ਮੇਰਾ ਪਾਇਆ, ਪਰ ਇਹ ਭਰੋਸੇ 'ਚ ਬਣੇ ਹੋਏ ਸੀ ਤੇ ਇਹਦੇ ਵਿੱਚ ਇਹ ਸ਼ਖਸ ਨੇ ਧੋਖਾ ਕੀਤਾ।
ਹੂੰ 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 ਹੂੰ
ਉਸ ਤੋਂ ਬਾਅਦ ਜੋ ਸਾਡਾ ਇੱਕ ਪੰਜਾਬੀਆਂ ਦਾ ਰੁਝਾਨ ਆ, ਸੋਸ਼ਲ ਮੀਡੀਆ ਤੇ ਮੁੰਡੇ ਦੀਆਂ ਵੀਡੀਓ ਪਾ ਪਾ ਕੇ ਲਾਹਨਤਾਂ ਪਾਉਣ, ਕੁਛ ਲੋਕ ਕੁੜੀ ਦੀਆਂ ਪਾਈ ਜਾਣ, ਕੁੜੀ ਨੇ ਆਹ ਕਰਤਾ ਤੇ ਕੁੜੀ ਨੇ ਆਹ ਕਰਤਾ, ਮੁੰਡੇ ਦੇ ਸਿਰ ਸੁਆਹ, ਕੁੜੀ ਦੇ ਸਿਰ ਸੁਆਹ।
ਹੂੰ ਹੂੰ ਬਿਲਕੁਲ। ਹੂੰ
ਇਹ ਦੋ ਤਿੰਨ ਦਿਨ ਘਟਨਾ ਚੱਕਰ ਸਾਰਾ ਚੱਲਿਆ।
ਹੂੰ ਡੇਢ ਕੁ ਦਿਨ ਚੱਲਿਆ।
ਹਾਂ, ਉਹਦੇ ਵਿੱਚ ਫੇਰ ਇਸੇ ਮਸਲੇ ਤੇ ਕੁੜੀ ਤੇ ਕੁੜੀ ਦੇ ਮੁੰਡੇ ਦੇ ਪਰਿਵਾਰ ਦੇ ਵਿੱਚ ਸਮਝੌਤਾ ਹੋ ਜਾਂਦਾ ਹੈ।
ਹੂੰ ਹੂੰ
ਉਹ ਸਾਰਾ ਮਾਮਲਾ ਠੱਪ ਹੋ ਗਿਆ। ਪੁਲਿਸ ਕਾਰਵਾਈ ਕਰਨ ਨੂੰ ਤਿਆਰ ਹੋ ਗਈ। ਪੰਜਾਬ ਮਹਿਲਾ ਕਮਿਸ਼ਨ ਦੀ ਜਿਹੜੀ ਚੇਅਰਪਰਸਨ ਆ ਲਾਲੀ ਗਿੱਲ, ਉਹਨਾਂ ਨੇ ਇਸ ਮਸਲੇ ਦਾ ਨੋਟਿਸ ਲਿਆ ਤੇ ਕਾਰਵਾਈ ਕਰਨ ਦੇ ਹੁਕਮ ਦਿੱਤੇ, ਪਰ ਸਮਝੌਤਾ ਪਹਿਲਾਂ ਹੀ ਉਸ ਪਰਿਵਾਰ ਦਾ ਹੋ ਗਿਆ।
ਜੀ। ਹੂੰ ਹੂੰ ਹੂੰ
ਹੁਣ ਜਦ ਸਮਝੌਤਾ ਹੋ ਗਿਆ ਤਾਂ ਫਿਰ ਪੁਲਿਸ ਨੇ ਵੀ ਤਾਂ ਕੀ ਕਾਰਵਾਈ ਕਰਨੀ ਸੀ।
ਹੂੰ
ਇਹਦੇ 'ਚ ਵੱਡੇ ਸਵਾਲ ਇਹ ਨਿਕਲਦੇ ਨੇ ਕਿ ਅਸੀਂ ਪਹੁੰਚ ਕਿੱਥੇ ਗਏ ਆ, ਅਸੀਂ ਜਾਣਾ ਕਿੱਧਰ ਨੂੰ ਚਾਹੁੰਦੇ ਆ।
ਹੂੰ ਹੂੰ
ਇੱਕ ਖਬਰ ਜਿਹਦੇ ਨਾਲ ਇੱਕ
ਹੂੰ
ਉਦਾਂ ਦਾ ਕੋਈ ਸਾਡੇ ਸਿੱਧੇ ਸਮਾਜਿਕ ਸਰੋਕਾਰ ਨਹੀਂ ਜੁੜਦੇ, ਉਹਦੇ ਤੇ ਇੰਨੀ ਹਾਏ ਤੌਬਾ ਕਿਉਂ ਮੱਚ ਜਾਂਦੀ ਆ?
ਹੂੰ
ਸਾਡੇ ਮਤਲਬ ਸੋਸ਼ਲ ਮੀਡੀਆ ਤੇ ਐਡੀ ਇੰਨੀ ਜ਼ਿਆਦਾ ਖਿੱਚਾ ਕਿਉਂ ਹੋਣ ਲੱਗ ਪੈਂਦੀ ਆ?
ਹੂੰ ਬਿਲਕੁਲ ਬਿਲਕੁਲ।
ਵੱਡੇ ਜ਼ਰੂਰੀ ਮਸਲੇ ਛੱਡ ਕੇ ਇਹਦੇ ਮਗਰ ਅਸੀਂ ਕਿਉਂ ਪੈ ਜਾਂਦੇ ਆ?
ਹੂੰ
ਪਰ ਕਿਉਂਕਿ ਸਾਡਾ ਸੁਭਾਅ ਆ, ਸਾਨੂੰ ਸਵਾਦ ਲੈਣ ਦਾ ਬਹੁਤ ਹੈਗਾ,
ਹੂੰ <laughs> ਸਾਡਾ ਚਟਕੋਰੀਆਂ ਖਬਰਾਂ ਸੁਣਨ ਨੂੰ ਜੀ ਕਰਦਾ ਨਾ।
ਹਾਂ, ਚਸਕਾ ਬਹੁਤ ਲੈਂਦੇ ਆ ਅਸੀਂ, ਸਾਨੂੰ ਚੁਸਕੀਆਂ ਲੈਣ ਦੀ ਆਦਤ ਆ, ਦੂਜੇ ਦੇ ਮਾਮਲਿਆਂ 'ਚ ਤਾਂਕ ਝਾਂਕ ਕਰਨ ਦੀ ਆਦਤ ਆ।
ਹੂੰ ਹੂੰ
ਸਾਡੇ ਘਰ ਕੀ ਹੋ ਰਿਹਾ ਅਸੀਂ ਘੱਟ ਦੇਖਦੇ ਆ, ਗੁਆਂਢੀ ਦੇ ਘਰ ਕੀ ਹੋ ਰਿਹਾ ਉਹ ਜ਼ਿਆਦਾ ਦੇਖਦੇ ਆ।
ਪਰ ਦੂਜੇ ਦੇ ਕੀ ਵਾਪਰ ਰਿਹਾ। ਹੂੰ ਹੂੰ
ਸੋ ਵਾਇਰਲ ਖਬਰਾਂ ਦੇ ਦੌਰ ਦੇ ਵਿੱਚ, ਜੋ ਵਾਇਰਲ ਮਸਾਲੇ ਦੀ ਦੌੜ ਦੇ ਵਿੱਚ ਅਸੀਂ ਸਾਰੇ ਵੀ ਸ਼ਾਮਲ ਹੋ ਜਾਂਦੇ ਆ, ਉਹਦੇ 'ਚ ਇੱਕ ਅਜੀਬ ਜਿਹਾ ਰਸ ਲੱਭਦੇ ਆ, ਕਿਉਂਕਿ ਅੱਜ ਕੱਲ੍ਹ ਟਾਈਮ ਕਿਸੇ ਕੋਲ ਨਹੀਂ, ਸਕਰੋਲ ਕਰਦੇ ਆ ਜਾਂ ਫਿਰ ਬਹੁਤ ਗੰਦੀਆਂ ਗੰਦੀਆਂ ਗਾਲਾਂ ਕੱਢਦੇ ਆ ਸੋਸ਼ਲ ਮੀਡੀਆ ਤੇ, ਮਤਲਬ ਜਿਹਦੇ ਨਾਲ ਸਾਰੀਆਂ ਹੱਦਾਂ ਬੰਨੇ ਅਸੀਂ ਪਾਰ ਕਰ ਦਿੰਦੇ ਆ।
ਹੂੰ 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 ਬਿਲਕੁਲ। ਹੂੰ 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 ਬਿਲਕੁਲ।
ਸੋ ਇਸ ਕੇਸ ਦੇ ਵਿੱਚ ਇਹੀ ਕੁਝ ਵਾਪਰਿਆ।
ਇਹੀ ਕੁਝ ਵਾਪਰਿਆ।
ਬਹੁਤ ਸਾਰੇ ਕਾਨੂੰਨੀ ਪਹਿਲੂ ਵੀ ਆ। ਕਾਨੂੰਨ ਜਿੱਦਾਂ ਵਿਦੇਸ਼ਾਂ ਦੇ ਵਿੱਚ ਔਰਤਾਂ ਦੇ ਹੱਕ 'ਚ ਹੈ, ਸਾਡੇ ਵੀ ਇੱਥੇ ਔਰਤਾਂ ਦੇ ਹੱਕ ਦੇ ਵਿੱਚ ਹੈ। ਕਾਨੂੰਨੀ ਤੌਰ ਤੇ ਜਾਂ ਸਮਾਜਿਕ ਤੌਰ ਤੇ ਚਾਹੀਦਾ ਤੇ ਇਹੀ ਆ ਵੀ ਇਹ ਉਹਨਾਂ ਦਾ ਨਿੱਜੀ ਮਾਮਲਾ ਸੀਗਾ, ਇਹਨੂੰ ਸੋਸ਼ਲ ਮੀਡੀਆ ਤੇ ਚੁੱਕਣ ਦੀ ਕੋਈ ਲੋੜ ਨਹੀਂ ਸੀ।
ਹੂੰ ਹੂੰ
ਧੀਆਂ, ਉਹ ਸਾਡੇ ਇੱਕ ਕਹਿੰਦੇ ਵੀ ਆ ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ, ਸੋ ਉਹ ਧੀਆਂ ਭੈਣਾਂ ਦਾ ਸਾਨੂੰ ਜਲੂਸ ਕੱਢਣ ਤੋਂ ਬਾਜ਼ ਆਉਣਾ ਚਾਹੀਦਾ ਜਾਂ ਬਚਣਾ ਚਾਹੀਦਾ ਆ।
ਸਾਂਝੀ ਆ। ਹੂੰ ਹੂੰ
ਸੋ ਕਿਉਂਕਿ ਅੱਜ ਕਿਸੇ ਹੋਰ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ, ਉਹਦੇ ਤੇ ਮਜ਼ੇ ਲੈਣੇ ਜਾਂ ਸਵਾਦ ਲੈਣਾ ਬੰਦ ਹੋਣਾ ਚਾਹੀਦਾ।
ਜੀ। ਹੂੰ ਬਿਲਕੁਲ।
ਕਾਨੂੰਨੀ ਤੌਰ ਤੇ ਬੇਸ਼ੱਕ ਉਹਨਾਂ 'ਚ ਸਮਝੌਤਾ ਹੋ ਗਿਆ, ਪਰ ਇਹਦੇ ਤੇ ਕਾਨੂੰਨੀ ਤੌਰ ਤੇ ਵੀ ਸਾਰਾ ਕੁਝ ਕੁੜੀ ਦੇ ਫੇਵਰ 'ਚ ਜਾ ਰਿਹਾ ਸੀ ਤੇ ਕਾਨੂੰਨ ਇਸ ਗੱਲ ਦੀ ਇਜਾਜ਼ਤ ਦਿੰਦਾ ਆ ਵੀ ਉਹ ਕਿਸੇ ਵੀ ਦੇ ਵੀ ਜਿਹੜੇ ਨਿੱਜੀ ਪਲ ਆ ਉਹ ਜਨਤਕ ਨਹੀਂ ਕੀਤੇ ਜਾ ਸਕਦੇ, ਤੇ ਜੇ ਕੋਈ ਜਨਤਕ ਕਰਦਾ ਤਾਂ ਉਹ ਕਾਨੂੰਨਨ ਅਪਰਾਧ ਹੈਗਾ ਆ।
ਹੂੰ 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 ਬਿਲਕੁਲ ਬਿਲਕੁਲ। ਹੂੰ ਅਪਰਾਧ ਹੈਗਾ। ਹੂੰ
ਸੋ ਇਹ ਜਿਹੜਾ ਅਪਰਾਧ ਆ, ਭਾਵੇਂ ਮੁੰਡੇ ਵੱਲੋਂ ਕੀਤਾ ਗਿਆ ਤੇ ਭਾਵੇਂ ਲੋਕਾਂ ਵੱਲੋਂ ਕੀਤਾ ਗਿਆ, ਇਹਦੇ 'ਚ ਬਹੁਤ ਜ਼ਿਆਦਾ ਇਹਦੇ ਤੇ ਹੁਣ ਮੈਨੂੰ ਲੱਗਦਾ ਵੀ ਬਹੁਤ ਰਾਮ ਰੌਲਾ ਨਹੀਂ ਪਾਉਣਾ ਚਾਹੀਦਾ, ਇਹਨੂੰ ਠੱਪ ਕਰ ਦੇਣਾ ਚਾਹੀਦਾ ਤੇ ਉਹਨਾਂ ਨੇ ਵੀ ਠੱਪ ਕਰਦਾ ਤੇ ਮੀਡੀਆ ਨੂੰ ਵੀ ਠੱਪ ਕਰ ਦੇਣਾ ਚਾਹੀਦਾ।
ਹੂੰ ਹੂੰ ਹੂੰ
ਹੁਣ ਇਹ ਨਹੀਂ ਕਿ ਇੰਤਜ਼ਾਰ ਕਰਨਾ ਚਾਹੀਦਾ ਕੋਈ ਹੋਰ ਇੱਦਾਂ ਦਾ ਮਾਮਲਾ ਆਊਗਾ ਤਾਂ ਅਸੀਂ ਉਹਦੇ ਤੇ ਫਿਰ ਫਿਰ ਅਸੀਂ ਦੁਆਲੇ ਹੋ ਜਾਣੇ, ਕਿਉਂਕਿ ਪੰਜਾਬ ਦੇ ਅੱਗੇ ਬਹੁਤ ਵੱਡੇ ਵੱਡੇ ਮਸਲੇ ਪਏ ਨੇ, ਪੰਜਾਬ ਦੇ ਕੋਲ ਕਰਨ ਨੂੰ ਬਹੁਤ ਕੁਛ ਆ, ਇਸੇ ਚੱਕਰ 'ਚ ਨਾ ਉਲਝੇ ਰਹੀਏ ਅਸੀਂ ਲੋਕ।
ਹਾਂ, ਫਿਰ ਅਸੀਂ ਉਹਦੇ ਦੁਆਲੇ ਹੋ ਜਾਵਾਂਗੇ। ਹੂੰ ਹੂੰ ਬਿਲਕੁਲ ਬਿਲਕੁਲ।
ਜਦੋਂ ਇਹ ਮਾਮਲਾ ਠੱਪ ਹੋਇਆ, ਜਿੱਥੇ ਕਿਤੇ ਸਾਡੇ ਵਰਗਿਆਂ ਨੇ ਸ਼ੁਕਰ ਕੀਤਾ ਆ, ਬਹੁਤ ਸਾਰੇ ਲੋਕਾਂ ਨੇ ਸ਼ੁਕਰ ਕੀਤਾ ਕਿ ਚਲੋ ਕਿਸੇ ਦਾ ਸਮਝੌਤਾ ਹੋ ਗਿਆ, ਉਹ ਉਵੇਂ ਹੀ ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਨੇ ਐਵੇਂ ਦੇ ਵਿਅੰਗ ਵੀ ਇਹਨਾਂ ਦਿਨਾਂ ਦੇ ਵਿੱਚ ਕੀਤੇ ਕਿ ਚਲੋ ਇੱਕ ਮਾਮਲਾ ਤਾਂ ਠੱਪ ਹੋ ਗਿਆ, ਹੁਣ ਕੋਈ ਦੂਜਾ ਲੱਭ ਲਓ। ਸੋ ਕਹਿਣ ਦਾ ਭਾਵ ਹੈ ਕਿ ਸਾਡੀ ਸੋਚ ਹੀ ਇੱਥੇ ਆ ਕੇ ਟਿਕ ਗਈ ਹੈ ਕਿ ਸਾਨੂੰ ਜਿਹੜੇ ਬੇਸਿਕ ਮਸਲੇ ਹੈਗੇ ਨੇ ਪੰਜਾਬ ਦੇ ਜਾਂ ਜਿਨ੍ਹਾਂ ਦੇ ਵਿੱਚ ਸਾਡੀ ਨੌਜਵਾਨ ਪੀੜ੍ਹੀ ਨੂੰ ਸੋਚਣਾ ਵਿਚਰਨਾ ਚਾਹੀਦਾ, ਅਸੀਂ ਉਸ ਨੂੰ ਛੱਡ ਕੇ ਹੋਰ ਹੀ ਪਾਸੇ ਜਾ ਰਹੇ ਹਾਂ।
ਜੀ ਬਿਲਕੁਲ,
ਸੋ ਅਸੀਂ ਨਿਘਾਰ ਵੱਲ ਜਾ ਰਹੇ ਹਾਂ, ਸਾਡਾ ਕੋਈ ਇਹਦੇ ਵਿੱਚ ਵਿਕਾਸ ਨਹੀਂ ਹੋ ਰਿਹਾ।
ਉਲਝੇ ਰਹਿੰਦੇ। ਜੀ ਬਿਲਕੁਲ, ਜੀ ਬਿਲਕੁਲ।
ਸੋ ਅਗਲੀ ਖਬਰ ਦੇ ਵੱਲ ਚਰਚਾ ਕਰਦੇ ਹਾਂ। ਅਗਲੀ ਖਬਰ ਹੈ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਪੰਜਾਬ ਦੇ ਵਿੱਚ, ਉਸਨੇ ਵਿੱਤੀ ਸੰਕਟ ਨੂੰ ਵੇਖਦਿਆਂ ਹੋਇਆਂ ਤੇ ਆਪਣੇ ਆਮਦਨ ਦੇ ਵਿੱਚ ਵਾਧੇ ਨੂੰ ਕਰਨ ਦੇ ਲਈ ਇੱਕ ਹੋਰ ਨਵੀਂ, ਨਵੀਂ ਤਾਂ ਨਹੀਂ ਹੈ ਖੈਰ, ਕਹਿੰਦੇ ਪੁਰਾਣੀ ਯੋਜਨਾ ਸੀ, ਅਕਾਲੀਆਂ ਤੇ ਭਾਜਪਾ ਦੀ ਸਰਕਾਰ ਜਦੋਂ ਉੱਨੀ ਸੌ ਸਤਾਨਵੇਂ ਦੇ ਵਿੱਚ ਸੀਗੀ ਉਸ ਵੇਲੇ ਦੀ ਯੋਜਨਾ ਸੀ, ਉਸ ਉੱਤੇ ਕੰਮ ਕਰਨ ਦੀ ਹੁਣ ਜਿਹੜੀ ਪਲੈਨਿੰਗ ਕੀਤੀ ਹੈ ਤੇ ਯੋਜਨਾ ਹੈ O U V G L। ਇਹਦੇ ਬਾਰੇ ਦੱਸੋ, ਇਹ ਯੋਜਨਾ ਕਾਹਦੀ ਹੈ?
ਅਸਲ ਦੇ ਵਿੱਚ ਜੇ ਬਹੁਤ ਸਾਦੇ ਸ਼ਬਦਾਂ 'ਚ ਕਹਿਣਾ ਹੋਵੇ ਕਿ ਸਰਕਾਰ ਨੇ ਹੁਣ ਆਪਣੇ ਵਿੱਤੀ ਸੰਕਟ ਨੂੰ ਹੱਲ ਕਰਨ ਲਈ ਸਰਕਾਰੀ ਜ਼ਮੀਨਾਂ ਨੂੰ ਵੇਚਣ ਦਾ ਤਹੱਈਆ ਕਰ ਲਿਆ।
ਹੂੰ ਅੱਛਾ।
ਉਹਦੇ ਵਿੱਚ ਮੁੱਖ ਸਕੱਤਰ ਨੇ ਮੀਟਿੰਗ ਸੱਦੀ ਸੀ, ਵੱਖ-ਵੱਖ ਵਿਭਾਗਾਂ ਦੇ ਜਿਹੜੇ ਮੁਖੀ ਆ ਉਹਨਾਂ ਨੂੰ ਕਿਹਾ ਸੀ ਵੀ ਜਿਹੜੇ ਜਿਹੜੇ ਵਿਭਾਗ ਦੇ ਕੋਲ ਖਾਲੀ ਜ਼ਮੀਨਾਂ ਪਈਆਂ ਨੇ ਉਹ ਇਹਦੇ ਰਿਪੋਰਟ ਬਣਾ ਕੇ ਦੋ ਤਿੰਨ ਦਿਨਾਂ ਦੇ ਵਿੱਚ ਉਹਨਾਂ ਨੂੰ ਸੌਂਪਣ ਤੇ ਉਸ ਤੋਂ ਬਾਅਦ ਇਹ ਜਿਹੜਾ ਡਾਟਾ ਆ ਪੁੱਡਾ ਨੂੰ ਦਿੱਤਾ ਜਾਵੇ, ਪੁੱਡਾ ਉਹਨਾਂ ਜ਼ਮੀਨਾਂ ਦੀ ਆਕਸ਼ਨ ਕਰਕੇ ਸਰਕਾਰੀ ਫੰਡ ਜਿਹੜਾ ਆ ਉਹਨੂੰ ਮਤਲਬ ਵਧਾਉਣ ਦੀ ਕੋਸ਼ਿਸ਼ ਕਰਨਗੇ, ਪੰਜਾਬ ਦੇ ਖਜ਼ਾਨੇ ਨੂੰ ਉੱਪਰ ਕਰਨ ਦੀ ਕੋਸ਼ਿਸ਼ ਕਰਨਗੇ।
ਹੂੰ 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 ਹੂੰ
ਅਸਲ ਦੇ ਵਿੱਚ ਪੰਜਾਬ ਦੇ ਖਜ਼ਾਨੇ ਦੀ ਹਾਲਤ ਇੰਨੀ ਨਿੱਘਰ ਚੁੱਕੀ ਆ, ਜਿਵੇਂ ਅਸੀਂ ਕਹਿੰਦੇ ਆ ਕਿ ਸਰਕਾਰ ਕੋਲ ਤਨਖਾਹਾਂ ਦੇਣ ਜੋਗੇ ਪੈਸੇ ਨਹੀਂ ਆ, ਉਹ ਹੁਣ ਇਦਾਂ ਦੇ ਜੁਗਾੜ ਕਰ ਰਹੀ ਆ।
ਹੂੰ ਜੀ ਹੂੰ
ਪਿੱਛੇ ਜੇ ਵੀ ਹਾਲੇ ਸਰਕਾਰ ਨੇ ਦੋ ਹਜ਼ਾਰ ਕਰੋੜ ਰੁਪਈਆ ਸਰਕਾਰੀ ਜ਼ਮੀਨਾਂ ਨੂੰ ਵੇਚ ਕੇ ਕਮਾਇਆ ਸੀ, ਜਿਹਦੇ ਨਾਲ ਉਹਨੇ ਕੁਝ ਵਿੱਤੀ ਸੰਕਟ ਨੂੰ ਠੱਲਿਆ ਸੀ।
ਹੂੰ
ਪੰਜਾਬ ਸਰਕਾਰ ਕੇਂਦਰ ਸਰਕਾਰ ਤੇ ਨਿਸ਼ਾਨੇ ਲਾਈ ਜਾ ਰਹੀ ਆ ਵੀ ਸਾਡਾ ਸੱਠ ਹਜ਼ਾਰ ਕਰੋੜ ਕਰੋੜ ਰੁਪਈਆ ਜਿਹੜਾ ਜੀ ਐਸ ਟੀ ਦਾ ਕੇਂਦਰ ਸਰਕਾਰ ਦੱਬ ਕੇ ਬੈਠਾ ਆ।
ਹੂੰ
ਇੱਕ ਫੰਡ ਆ ਜਿਹੜਾ ਮੰਡੀਆਂ ਦੇ ਰਾਹੀਂ ਆਉਂਦਾ ਆ, ਉਹ ਫੰਡ ਸਾਡਾ ਅੱਠ ਹਜ਼ਾਰ ਕਰੋੜ ਦੱਬ ਕੇ ਬੈਠੇ ਆ ਤੇ ਪੰਜਾਬ ਨੂੰ ਵਿੱਤੀ ਸੰਕਟ 'ਚ ਜਿਹੜਾ ਧੱਕਿਆ ਗਿਆ ਆ ਉਹ ਕੇਂਦਰ ਨੇ ਧੱਕਿਆ ਆ, ਮਤਲਬ ਪੰਜਾਬ ਸਰਕਾਰ ਇਹ ਕਰ ਰਹੀ ਆ।
ਹੂੰ ਹੂੰ ਹੂੰ
ਦੂਜੇ ਪਾਸੇ ਪੰਜਾਬ ਨੂੰ ਵਿੱਤੀ ਸੰਕਟ ਦੇ ਵਿੱਚੋਂ ਕੱਢਣ ਦੇ ਲਈ ਸਰਕਾਰ ਕਰ ਇਹ ਰਹੀ ਹੈ ਕਿ ਹੁਣ ਇਹਨਾਂ ਦੀ ਨਜ਼ਰ ਜਿਵੇਂ ਅਕਾਲੀਆਂ ਨੇ ਪ੍ਰਾਈਮ ਲੈਂਡਾਂ ਸੇਲ ਕਰ ਦਿੱਤੀਆਂ ਸੀ, ਹੁਣ ਇਹ ਇਹ ਵੀ ਉਹੀ ਰਾਹ ਤੁਰ ਪਏ ਨੇ।
ਹੂੰ ਹੂੰ ਹੂੰ
ਸ਼ਹਿਰਾਂ ਦੇ ਵਿੱਚ ਜਿੰਨੀਆਂ ਸ਼ਹਿਰਾਂ ਪਿੰਡਾਂ ਜਿੱਥੇ ਵੀ ਸਰਕਾਰੀ ਜ਼ਮੀਨ ਪਈ ਆ ਉਹਨੂੰ ਉਹ ਹੁਣ ਵੇਚਣਗੇ, ਉਹ ਤੋਂ ਪੈਸਾ ਇਕੱਠਾ ਕਰਨਗੇ ਤੇ ਸਰਕਾਰ ਚਲਾਉਣਗੇ, ਬਜਾਏ ਇਸ ਗੱਲ ਦੇ ਕਿ ਪੰਜਾਬ ਦੇ ਖਜ਼ਾਨੇ ਨੂੰ ਭਰਨ ਦੇ ਲਈ ਆਮਦਨ ਦੇ ਵਸੀਲੇ ਵਧਾਏ ਜਾਣ।
ਹੂੰ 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 ਹੂੰ
ਪੰਜਾਬ ਦੇ ਕੋਲ ਜੋ ਪਹਿਲਾਂ ਹੈਗਾ ਆ ਉਹ ਵੀ ਸੇਲ ਤੇ ਲਾਇਆ ਜਾ ਰਿਹਾ।
ਹੂੰ
ਹੁਣ ਸਰਕਾਰ ਇਸ ਰਾਹ ਤੁਰ ਪਈ ਆ।
ਜੀ ਹੂੰ
ਸਾਲ ਡੇਢ ਸਾਲ ਰਹਿ ਗਿਆ ਚੋਣਾਂ ਦੇ ਵਿੱਚ, ਤੇ ਸਰਕਾਰ ਇਹ ਸਾਲ ਡੇਢ ਸਾਲ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਆਪਣੀ ਜਾਨ ਛੁਡਾ ਰਹੀ ਹੈ ਵੀ ਕਿਸੇ ਤਰ੍ਹਾਂ ਨਾ ਕਿਸੇ ਤਰ੍ਹਾਂ ਜਿਹੜੇ ਅਸੀਂ ਲੋਕਾਂ ਨਾਲ ਵਾਅਦੇ ਕੀਤੇ ਹੋਏ ਆ ਉਹ ਪੂਰੇ ਕਰ ਲਈਏ।
ਹੂੰ
ਸਭ ਤੋਂ ਵੱਡੀ ਇਹਨਾਂ ਦੇ ਗਲੇ ਦਾ ਜਿਹੜਾ ਆ ਹੱਡੀ ਬਣਿਆ ਹੋਇਆ ਵਾਅਦਾ, ਉਹ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣ ਦਾ, ਵੀ ਅਸੀਂ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣਾ।
ਹੂੰ ਦੇਣਾ ਹੈ ਜੀ।
ਉਹ ਜਿੰਨੇ ਮਰਜ਼ੀ ਜ਼ਮੀਨਾਂ ਵੇਚ ਲੈਣ, ਜਿੰਨੇ ਮਰਜ਼ੀ ਫੰਡ ਇਕੱਠੇ ਕਰ ਲੈਣ, ਇਹਨਾਂ ਕੋਲ ਫਿਰ ਵੀ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇ ਨਹੀਂ ਹੋਣਾ।
ਹੂੰ ਹੂੰ
ਉਹ ਵਾਅਦਾ ਵਫਾ ਹੋਣ ਦੀ ਸੰਭਾਵਨਾ ਘੱਟ ਲੱਗਦੀ ਆ, ਕਿਉਂਕਿ ਚਾਰ ਲੱਖ ਕਰੋੜ ਰੁਪਈਆ ਪੰਜਾਬ ਦੇ ਸਿਰ ਪਹਿਲਾਂ ਹੀ ਕਰਜ਼ਾ ਆ, ਤਨਖਾਹਾਂ ਦੇਣ ਨੂੰ ਪੈਸੇ ਨਹੀਂ ਆ, ਸਰਕਾਰ ਕਿੱਥੋਂ ਚਲਾਉਣੀ ਆ?
ਬਿਲਕੁਲ। ਹੂੰ
ਕਿਉਂਕਿ ਆਮਦਨ ਹੈ ਨਹੀਂ ਆ, ਖਰਚੇ ਵੱਧ ਨੇ। ਉਹ ਪਾੜਾ ਕਿੱਦਾਂ ਪੂਰਾ ਕਰਨਾ? ਉਹ ਪਾੜਾ ਫਿਰ ਇਦਾਂ ਦੀਆਂ ਚੀਜ਼ਾਂ ਤੋਂ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਹੂੰ ਹੂੰ ਹੂੰ
ਸੋ ਗੱਲ ਕੁੱਲ ਮਿਲਾ ਕੇ ਇਹ ਆ ਵੀ ਇਹ ਵੀ ਥੁੱਕ ਨਾਲ ਪਕੌੜੇ ਪਕਾ ਰਹੇ ਆ, ਪੱਲੇ ਇਹਨਾਂ ਦੇ ਵੀ ਕੱਖ ਨਹੀਂ ਆ।
ਹੂੰ ਹੂੰ ਹੂੰ
ਅਸਲ ਦੇ ਵਿੱਚ ਚਾਹੀਦਾ ਤੇ ਇਹ ਆ ਵੀ ਜਿਹੜੀ ਖਜ਼ਾਨੇ ਦੀ ਲੁੱਟ ਹੋ ਰਹੀ ਆ, ਜਿਹੜੀ ਪੰਜਾਬ ਦੇ ਰੈਵਨਿਊ ਦੀ ਚੋਰੀ ਹੋ ਰਹੀ ਆ, ਲਗਭਗ ਚੌਵੀ ਪੱਚੀ ਹਜ਼ਾਰ ਕਰੋੜ ਰੁਪਈਆ ਹਰ ਮਹੀਨੇ ਹਰ ਸਾਲ ਉਹਦੀ ਚੋਰੀ ਹੋ ਰਹੀ ਆ, ਉਹਨੂੰ ਰੋਕਿਆ ਜਾਵੇ।
ਹੂੰ
ਇਹਨੂੰ ਤੁਸੀਂ ਗੂਗਲ ਕਰਕੇ ਦੇਖ ਲਓ, ਇਹਨੂੰ ਤੁਸੀਂ ਜਿਹੜੇ ਏ ਆਈ ਦੇ ਪਲੇਟਫਾਰਮਸ ਨੇ, ਚੈਟ ਜੀ ਪੀ ਟੀ, ਗ੍ਰੋਕ, ਜੈਮਨੀ, ਉਹਦੇ ਦੇ ਵਿੱਚ ਤੁਸੀਂ ਪਾ ਕੇ ਦੇਖ ਲਓ ਵੀ ਪੰਜਾਬ ਦੇ ਰੈਵਨਿਊ ਦਾ ਹਰ ਸਾਲ ਕਿੰਨਾ ਲਾਸ ਹੁੰਦਾ।
ਹੂੰ ਹੂੰ ਹੂੰ
ਉਹ ਤੁਹਾਨੂੰ ਦੱਸ ਦਿੰਦੇ ਆ ਕਿ ਚੌਵੀ ਪੱਚੀ ਹਜ਼ਾਰ ਕਰੋੜ ਰੁਪਈਆ ਜਿਹੜਾ ਸਰਕਾਰ ਦਾ ਐਵੇਂ ਹੀ ਲੁੱਟਿਆ ਜਾ ਰਿਹਾ ਹਰ ਸਾਲ, ਉਹ ਚਾਹੇ ਸ਼ਰਾਬ ਦੇ ਵਿੱਚ ਆ, ਚਾਹੇ ਰੇਤਾ ਦੇ ਵਿੱਚ ਆ, ਤੇ ਚਾਹੇ ਜੀ ਐਸ ਟੀ ਦੀ ਚੋਰੀ ਆ, ਤੇ ਚਾਹੇ ਹੋਰ ਠੱਗੀਆਂ ਠੋਰੀਆਂ ਹੋ ਰਹੀਆਂ ਨੇ।
ਹੂੰ ਹੂੰ ਜੀ
ਸਰਕਾਰ ਉਸ ਲੀਕੇਜ ਨੂੰ ਹੀ ਬੰਦ ਕਰ ਲਵੇ, ਪੰਜਾਬ ਨੂੰ ਜ਼ਮੀਨਾਂ ਵੇਚਣ ਦੀ ਲੋੜ ਨਹੀਂ ਪਊਗੀ।
ਹੂੰ
ਲੈਂਡ ਪੂਲਿੰਗ ਪਾਲਿਸੀ ਫੇਲ ਹੋਣ ਤੋਂ ਬਾਅਦ ਸਰਕਾਰ ਨੇ ਇੱਕ ਆ ਕੋਸ਼ਿਸ਼ ਕਰ ਸ਼ੁਰੂ ਕੀਤੀ ਹੈ ਵੀ ਕਿਸੇ ਤਰ੍ਹਾਂ ਖਜ਼ਾਨਾ ਭਰਿਆ ਜਾਵੇ।
ਹੂੰ ਸ਼ੁਰੂ ਕੀਤੀ ਆ ਹੂੰ ਲੈਂਡ ਪੂਲਿੰਗ ਪਾਲਿਸੀ ਦੀ ਵੀ ਗੱਲ ਕਰ ਲੈਂਦੇ ਆ। ਲੈਂਡ ਪੂਲਿੰਗ ਪਾਲਿਸੀ ਤੋਂ ਬਾਅਦ ਹੁਣ ਇੱਕ ਯੂਨੀਫਾਈਡ ਬਿਲਡਿੰਗ ਨਿਯਮ ਦੇ ਖਰੜਿਆਂ ਦਾ ਵੀ ਵਿਰੋਧ ਸ਼ੁਰੂ ਹੋ ਰਿਹਾ। ਹੁਣ ਇਹ ਨਵੀਂ ਤਰੀਕਾ ਹੈ।
ਦੇਖੋ, ਪੰਜਾਬ ਸਰਕਾਰ ਕਿਸੇ ਵੀ ਤਰ੍ਹਾਂ ਆਪਣਾ ਖਜ਼ਾਨਾ ਭਰਨਾ ਚਾਹੁੰਦੀ ਆ।
ਹੂੰ
ਯੂਨੀਫਾਈਡ ਬਿਲਡਿੰਗ ਜਿਹੜੇ ਲਾਜ਼ ਨੇ ਉਹਦਾ ਖਰੜਾ ਬਣਾਇਆ ਜਾ ਰਿਹਾ, ਜਿਹਦੇ ਵਿੱਚ ਕਈ ਤਰ੍ਹਾਂ ਦੀਆਂ ਤਜਵੀਜ਼ਾਂ ਨੇ।
ਜੀ
ਉਹਨਾਂ ਤਜਵੀਜ਼ਾਂ ਦੇ ਵਿੱਚ ਹੈਗਾ ਆ ਕਿ ਇੱਕ ਏਕੜ ਦੇ ਵਿੱਚ ਯੂਨੀਵਰਸਿਟੀ ਬਣਾਈ ਜਾ ਸਕਦੀ ਆ, ਚਾਲੀ ਫੁੱਟ ਚੌੜੀ ਸੜਕ ਤੇ ਸਕੂਲ ਖੋਲ੍ਹਿਆ ਜਾ ਸਕਦਾ ਆ, ਕਿਤੇ ਵੀ ਬੇਸਮੈਂਟ ਬਣਾਈ ਜਾ ਸਕਦੀ ਆ, ਕਿਤੇ ਵੀ ਰਿਹਾਇਸ਼ੀ ਏਰੀਆ 'ਚ ਕਮਰਸ਼ੀਅਲ ਏਰੀਆ ਚੀਜ਼ ਜਗ੍ਹਾ ਨੂੰ ਕਮਰਸ਼ੀਅਲ ਕੀਤਾ ਜਾ ਸਕਦਾ ਹੈ।
ਹੂੰ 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 ਹੂੰ
ਸੋ ਇੱਦਾਂ ਦੇ ਬਹੁਤ ਸਾਰੇ ਜਿਹੜੇ ਇੱਕ ਅਰਬਨ ਟਾਊਨ ਪਲੈਨਿੰਗ ਜਿਹੜੀ ਆ ਉਹਦੇ ਤਹਿਤ ਨਿਯਮ ਆਉਂਦੇ ਨੇ, ਉਹਨਾਂ ਸਾਰੇ ਨਿਯਮਾਂ ਨੂੰ ਛਿੱਕੇ ਟੰਗਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਹੂੰ ਹੂੰ
ਉਹਦੇ ਪਿੱਛੇ ਵੀ ਮਕਸਦ ਸਰਕਾਰ ਦਾ ਇਹੀ ਹੈ ਵੀ ਜੇ ਉਹ ਸ਼ਹਿਰੀ ਯੋਜਨਾ ਬੰਦੀ ਨੂੰ ਦੇ ਵਿੱਚ ਢਿੱਲ ਦੇਣਗੇ ਤਾਂ ਉਹਦੇ ਨਾਲ ਜਿਹੜਾ ਉਹ ਚੀਜ਼ਾਂ ਨੂੰ ਪਾਸ ਕਰਾਉਣ ਲਈ ਇਹਨਾਂ ਦਾ ਖਜ਼ਾਨਾ ਭਰੂਗਾ, ਉਹਦੇ ਨਾਲ ਸਰਕਾਰ ਨੂੰ ਕੁਝ ਰਾਹਤ ਹੋਊਗੀ, ਪਰ ਲੰਬੇ ਸਮੇਂ ਦੇ ਲਈ ਸ਼ਹਿਰੀ ਯੋਜਨਾ ਬੰਦੀ ਜਿਹੜੀ ਆ ਉਹ ਤਬਾਹ ਹੋ ਜਾਊਗੀ।
ਹੂੰ ਹੂੰ ਹੂੰ
ਉਹਦੇ ਨਾਲ ਸ਼ਹਿਰਾਂ ਦਾ ਜਿਹੜਾ ਮੌਜੂਦਾ ਢਾਂਚਾ ਉਹ ਬਰਬਾਦ ਹੋ ਕੇ ਰਹਿ ਜਾਊਗਾ।
ਹੂੰ
ਲੈਂਡ ਪੂਲਿੰਗ ਪਾਲਿਸੀ ਫੇਲ ਹੋ ਗਈ, ਹੁਣ ਸਰਕਾਰ ਚਾਹੁੰਦੀ ਹੈ ਵੀ ਕਿਸੇ ਤਰ੍ਹਾਂ ਉਹ ਇਧਰੋਂ ਪੈਸਾ ਕਮਾ ਕੇ ਆਪਣਾ ਖਜ਼ਾਨਾ ਭਰੇ।
ਹੂੰ
ਉਹਦੇ ਵਿੱਚ ਉਹਦਾ ਵਿਰੋਧ ਵੀ ਸ਼ੁਰੂ ਹੋ ਗਿਆ।
ਹੂੰ
ਜਿਹੜੇ ਸ਼ਹਿਰਾਂ ਦੇ ਲੋਕ ਨੇ ਜਾਂ ਜਿਹੜੇ ਜਾਗਰੂਕ ਲੋਕ ਨੇ, ਉਹਨਾਂ ਨੂੰ ਪਤਾ ਹੈ ਵੀ ਇਹਦੇ ਨੁਕਸਾਨ ਕੀ ਨੇ, ਵੀ ਜੇ ਹਰ ਇੱਕ ਏਕੜ ਦੇ ਵਿੱਚ ਯੂਨੀਵਰਸਿਟੀਆਂ ਖੁੱਲਣ ਲੱਗ ਪਈਆਂ ਤੇ ਪੰਜਾਬ ਦਾ ਤਾਂ ਬੇੜਾ ਗਰਕ ਹੋ ਜੂ।
ਹੂੰ ਹੂੰ ਹੂੰ
ਘਰ ਘਰ ਯੂਨੀਵਰਸਿਟੀਆਂ ਖੁੱਲ੍ਹਣੀਆਂ, ਘਰ ਘਰ ਸਕੂਲ ਖੋਲ ਖੁੱਲ ਜਾਣੇ ਆ।
ਜੀ।
ਇਹਦੇ ਲਈ ਕੁਛ ਜਿਹੜੇ ਨੇ ਵਫਦ ਜਿਹੜੇ ਨੇ ਵੱਖ-ਵੱਖ ਵਿਭਾਗਾਂ ਨੂੰ ਜਾਂ ਜਿਹੜੇ ਜਿਹੜੇ ਜ਼ਮੀਨ ਨਾਲ ਜੁੜੇ ਹੋਏ ਵਿਭਾਗ ਨੇ, ਸ਼ਹਿਰੀ ਯੋਜਨਾਬੰਦੀ ਨਾਲ ਜੁੜੇ ਹੋਏ ਵਿਭਾਗ ਨੇ, ਉਹਨਾਂ ਨੂੰ ਮਿਲੇ ਨੇ। ਉਹਨਾਂ ਨੂੰ ਆਪਣੀਆਂ ਤਿੰਨ ਸੌ ਦੇ ਲਗਭਗ ਜਿਹੜੀਆਂ ਕੰਪਲੇਂਟਸ ਨੇ ਲੋਕਾਂ ਨੇ ਫਾਈਲ ਕੀਤੀਆਂ ਨੇ ਕਿ ਇਹ ਖਰੜਾ ਪਾਸ ਨਹੀਂ ਹੋਣਾ ਚਾਹੀਦਾ, ਇਹਦਾ ਲੋਕਾਂ ਨੂੰ ਫਾਇਦਾ ਕੋਈ ਨਹੀਂ, ਇਹਦਾ ਨੁਕਸਾਨ ਹੋਊਗਾ, ਲੰਬੇ ਸਮੇਂ ਦੇ ਲਈ ਸ਼ਹਿਰਾਂ ਦਾ ਜਿਹੜਾ ਢਾਂਚਾ ਆ ਉਹ ਤਬਾਹ ਹੋ ਕੇ ਰਹਿ ਜਾਊਗਾ ਤੇ ਪੰਜਾਬ ਦਾ ਜਿਹੜਾ ਇੱਕ ਸੋਸ਼ਲ ਫੈਬਰਿਕ ਆ, ਪੰਜਾਬ ਦਾ ਜਿਹੜਾ ਇਕਨੋਮਿਕ ਫੈਬਰਿਕ ਆ, ਪੰਜਾਬ ਦਾ ਰਹਿਣਾ ਸਹਿਣਾ ਸਾਰਾ ਤਬਾਹ ਹੋ ਜਾਊ।
ਹੂੰ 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 ਤੁਹਾਨੂੰ ਯਾਦ ਹੋਊਗਾ ਕਿ ਜਦੋਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ, ਜਦੋਂ ਇਹ ਵਾਪਸ ਲਈ ਗਈ ਸੀਗੀ, ਆਪਾਂ ਉਦੋਂ ਵੀ ਪ੍ਰੋਗਰਾਮ ਦੇ ਵਿੱਚ ਚਰਚਾ ਕੀਤੀ ਸੀ ਕਿ ਹੁਣ ਪੰਜਾਬ ਸਰਕਾਰ ਕੋਈ ਹੋਰ ਨਵਾਂ ਢੰਗ, ਜੇ ਕੰਨ ਇੱਧਰੋਂ ਨਹੀਂ ਤੇ ਕੰਨ ਦੂਜੇ ਪਾਸਿਓਂ ਫੜਨ ਦੀ ਜਿਹੜੀ ਕੋਸ਼ਿਸ਼ ਹੋਊਗੀ, ਉਦੋਂ ਇਹ ਚਰਚਾ ਵੀ ਕੀਤੀ ਸੀ।
ਬਿਲਕੁਲ ਬਿਲਕੁਲ, ਜਿਵੇਂ ਆਹ ਖਾਲੀ ਜ਼ਮੀਨਾਂ ਵੇਚਣ ਵਾਲਾ ਉਹਦਾ ਇੱਕ ਹਿੱਸਾ ਆ, ਆ ਜਿਹੜੀ ਪਲੈਨਿੰਗ ਕੀਤੀ ਜਾ ਰਹੀ ਆ ਯੂਨੀਫਾਈਡ ਬਿਲਡਿੰਗਸ ਲਾ ਨੂੰ ਜਿਹੜੇ ਬਦਲਣ ਦੀ, ਉਹ
ਹੂੰ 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 ਇਹ ਵੀ ਉਸ ਨੂੰ ਤੋੜ ਮਰੋੜ ਕੇ ਨਵੇਂ ਕੁਝ ਹੋਰ ਤਰੀਕੇ ਅਪਣਾਏ ਜਾਣਗੇ ਜਾ ਰਹੇ ਆ।
ਹੋਰ ਜਿੱਥੋਂ ਵੀ ਇਹਨਾਂ ਨੂੰ ਲੱਗਦਾ ਆ ਵੀ ਅਸੀਂ ਸਾਨੂੰ ਪੈਸਾ ਆ ਜਾਊਗਾ, ਉਹਦੇ ਲਈ ਕੋਸ਼ਿਸ਼ਾਂ ਕਰ ਰਹੇ ਨੇ।
ਹੂੰ
ਉਹਦੇ ਲਈ ਲੰਬੇ ਸਮੇਂ ਦੀ ਪਲੈਨਿੰਗ ਨੂੰ ਵੀ ਇਹ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ
ਉਹਦੇ ਨਾਲ ਪੰਜਾਬ ਦਾ ਢਾਂਚਾਗਤ ਸਹੂਲਤਾਂ ਜਿਹੜੀਆਂ ਨੇ ਉਹ ਲੋਕਾਂ ਨੂੰ ਸਮੱਸਿਆਵਾਂ ਨਾਲ ਦੋ ਚਾਰ ਹੋਣਾ ਪਊਗਾ।
ਹੂੰ
ਜਿਵੇਂ ਅੱਜ ਸ਼ਹਿਰਾਂ ਦੇ ਵਿੱਚ ਟ੍ਰੈਫਿਕ ਨੇ ਲੋਕਾਂ ਦੀ ਜਾਨ ਲੈਣੀ ਕੀਤੀ ਪਈ ਆ, ਕਿਤੇ ਮਤਲਬ ਦਸ ਮਿੰਟ ਦੇ ਰਾਹ ਤੇ ਜੇ ਕੋਈ ਜਿੱਥੇ ਕਿਤੇ ਪਹੁੰਚਣ ਨੂੰ ਦਸ ਮਿੰਟ ਲੱਗਦੇ ਆ ਤੇ ਉੱਥੇ ਅੱਧਾ ਘੰਟਾ ਲੱਗ ਲੱਗ ਜਾਂਦਾ।
ਬਿਲਕੁਲ। ਹੂੰ ਲੱਗ ਜਾਂਦਾ ਜੀ।
ਉਹਦੇ ਨਾਲ ਨੁਕਸਾਨ ਆਖਰਕਾਰ ਲੋਕਾਂ ਨੂੰ ਹੀ ਹੁੰਦਾ ਆ।
ਹੂੰ ਹੂੰ
ਲੋਕਾਂ ਦਾ ਨੁਕਸਾਨ ਦੀ ਕਾਸਟ ਤੇ ਸਰਕਾਰ ਆਪਣਾ ਖਜ਼ਾਨਾ ਭਰਨ ਦੀ ਕੋਸ਼ਿਸ਼ ਕਰ ਰਹੀ ਆ ਤੇ ਸ਼ਹਿਰੀ ਯੋਜਨਾਬੰਦੀ ਨੂੰ ਪੂਰੀ ਤਰ੍ਹਾਂ ਤਬਾਹ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਹੂੰ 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 ਗੱਲ ਕਰਦੇ ਆ ਇਹਨਾਂ ਦੇ ਜਿੱਤਣ ਦੀ, ਜਦੋਂ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ ਤੇ ਬੇਸ਼ੱਕ ਉਸ ਟਾਈਮ ਲੋਕ ਰਵਾਇਤੀ ਪਾਰਟੀਆਂ ਤੋਂ ਤੰਗ ਆ ਕੇ ਇਹਨਾਂ ਨੂੰ ਵੋਟਾਂ ਦੇ ਗਏ ਸਨ, ਪਰ ਹੁਣ ਜਦੋਂ ਜਾ ਕੇ ਲੋਕਾਂ ਦੇ ਵਿੱਚ ਵਿਚਰੋ, ਗੱਲਬਾਤ ਕਰੋ, ਤਾਂ ਉਹ ਇਹ ਕਹਿੰਦੇ ਨੇ ਕਿ ਸਰਕਾਰ ਦੇ ਕੋਲ ਤਜਰਬਾ ਨਹੀਂ ਹੈ। ਸ਼ਾਇਦ ਤਜਰਬੇ ਦੀ ਘਾਟ ਹੀ ਹੈ ਜਿਹੜਾ ਕਿ ਪੈਸਾ ਜਨਰੇਟ ਕਰਨ ਦੇ ਲਈ ਇਹਨਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ। ਕਈ ਪਾਲਿਸੀਆਂ ਬਣਾਉਂਦੇ ਨੇ, ਫਿਰ ਉਹਦਾ ਵਿਰੋਧ ਹੁੰਦਾ ਆ, ਫਿਰ ਉਹ ਵਿਰੋਧ ਦਾ ਸਾਹਮਣਾ ਨਹੀਂ ਕਰ ਪਾਉਂਦੇ ਤਾਂ ਫਿਰ ਉਹ ਵਾਪਸ ਲੈ ਲੈਂਦੇ ਨੇ, ਫਿਰ ਨਵੀਂ ਕੋਈ ਚੀਜ਼ ਜਿਹੜੀ ਕੋਸ਼ਿਸ਼ ਕਰਦੇ ਨੇ। ਮੈਨੂੰ ਲੱਗਦਾ ਹੈ ਕਿ ਇਹ ਟ੍ਰਾਇਲ ਐਂਡ ਐਰਰ ਥਿਊਰੀ ਦੇ ਉੱਤੇ ਕੰਮ ਕਰ ਰਹੇ ਨੇ।
ਦੇਖੋ, ਜਦੋਂ ਤੁਸੀਂ ਸੱਤਾ ਦੇ ਵਿੱਚ ਆਉਣਾ ਹੁੰਦਾ ਆ ਉਦੋਂ ਤੁਹਾਡੇ ਬਹੁਤ ਸਾਰੇ ਵਾਅਦੇ ਕਰਦੇ ਆ।
ਹੂੰ
ਪੰਜਾਬ ਸਰਕਾਰ ਪੰਜਾਬ 'ਚ ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਬੜੇ ਵਾਅਦੇ ਕੀਤੇ, ਬਿਜਲੀ ਦਾ ਬਿੱਲ ਮਾਫ ਕਰਾਂਗੇ, ਰਾਸ਼ਨ ਮੁਫਤ ਦਵਾਂਗੇ, ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦਵਾਂਗੇ, ਬੱਸ ਬੱਸਾਂ ਦੇ ਵਿੱਚ ਔਰਤਾਂ ਮੁਫਤ ਸਹੂਲਤ ਦਵਾਂਗੇ।
ਹੂੰ ਹੂੰ ਹੋਰ ਵੀ ਬੜੇ ਵਾਅਦੇ ਸੀਗੇ। ਹੂੰ ਫ੍ਰੀ, ਮੁਫਤ,
ਸਰਕਾਰ ਨੇ ਕੁਛ ਵਾਅਦੇ ਪੂਰੇ ਕਰਤੇ, ਕੁਛ ਹਾਲੇ ਹਵਾ 'ਚ ਲਟਕੇ ਹੋਏ ਨੇ। ਪਰ ਉਹਦਾ ਕੁੱਲ ਮਿਲਾ ਕੇ ਨੁਕਸਾਨ ਕਿਹਨੂੰ ਹੋ ਰਿਹਾ?
ਹੂੰ
ਨੁਕਸਾਨ ਤਾਂ ਉਹਦਾ ਲੋਕਾਂ ਨੂੰ ਹੀ ਹੋ ਰਿਹਾ, ਕਿਉਂਕਿ ਇਹ ਇੱਕ ਪਾਸੇ ਦਿੰਦੇ ਆ, ਦੂਜੇ ਪਾਸੇ ਖੋਹ ਲੈਂਦੇ ਆ।
ਹੂੰ
ਸੋ ਸਰਕਾਰ ਦੀ ਜਿਹੜੀ ਤੁਸੀਂ ਟਰਾਇਲ ਐਂਡ ਐਰਰ the theory ਆ, ਉਹਦੇ ਵਿੱਚ ਮੈਨੂੰ ਲੱਗਦਾ ਟਰਾਇਲ ਘੱਟ ਹੈ, ਐਰਰ ਜ਼ਿਆਦਾ ਆ, ਹਨਾ?
<laughs> ਜੀ।
ਮਤਲਬ ਖਾਮੀਆਂ ਹੀ ਖਾਮੀਆਂ ਜ਼ਿਆਦਾ ਨੇ, ਇੱਕ ਵੀ ਗੁਣੀਆ ਜਿਹਨੂੰ ਕਹਿੰਦੇ ਆ ਉਹ ਸਿੱਧਾ ਨਹੀਂ ਪੈ ਰਿਹਾ।
ਹੂੰ ਹੂੰ
ਉਹ ਉਹਦੇ ਲਈ ਇਹ ਸਿਆਸੀ ਤਜਰਬਾ ਵਾਲਾ ਮਸਲਾ ਘੱਟ ਆ, ਸਿਆਸੀ ਲੁੱਟ ਵਾਲਾ ਮਸਲਾ ਜ਼ਿਆਦਾ ਆ। ਅਸਲ 'ਚ ਸਰ ਪੰਜਾਬ ਦੀ ਜਿਹੜੀ ਸਰਕਾਰ ਹੈ, ਇਕੱਲੀ ਪੰਜਾਬ ਤੋਂ ਨਹੀਂ ਚੱਲ ਰਹੀ, ਇਹ ਦਿੱਲੀ ਤੋਂ ਵੀ ਚੱਲ ਰਹੀ ਆ।
ਹੂੰ
ਤਾਂ ਦਿੱਲੀ ਵਾਲੇ ਜਿਹੜੇ ਯੋਜਨਾਵਾਂ ਲੈ ਕੇ ਆਉਂਦੇ ਨੇ, ਉਹ ਪੰਜਾਬ 'ਚ ਲਾਗੂ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ।
ਹੂੰ ਹੂੰ
ਸੋ ਉਹਨਾਂ ਦਾ ਨੁਕਸਾਨ ਹੀ ਲੋਕਾਂ ਨੂੰ ਝੱਲਣਾ ਪੈ ਰਿਹਾ।
ਹੂੰ ਬਿਲਕੁਲ। ਗੱਲ ਕਰਦੇ ਹਾਂ ਸਾਬਕਾ ਅਕਾਲੀ ਮੰਤਰੀ ਵਿਕਰਮਜੀਤ ਸਿੰਘ ਮਜੀਠੀਆ ਦੀ, ਜਿਨ੍ਹਾਂ ਦੇ ਉੱਤੇ ਆਮਦਨ ਤੋਂ ਵੱਧ ਜਾਇਦਾਦ ਰੱਖਣ ਦਾ ਜਿਹੜੇ ਆਰੋਪ ਨੇ, ਉਹਦੇ ਉੱਤੇ ਜਿਹੜੀ ਕਾਰਵਾਈ ਚੱਲਦੀ ਪਈ ਹੈ, ਵਿਜੀਲੈਂਸ ਟੀਮ ਦੇ ਵੱਲੋਂ ਚਾਲੀ ਹਜ਼ਾਰ ਪੰਨਿਆਂ ਦੀ ਚਾਰਜਸ਼ੀਟ ਦਾਖਲ ਕੀਤੀ ਗਈ ਤੇ ਕਹਿੰਦੇ ਚਾਰ ਟਰੰਕਾਂ ਦੇ ਵਿੱਚ ਭਰ ਕੇ ਉਹ ਲਿਆਂਦੀ ਗਈ ਸੀਗੀ।
ਦੇਖੋ ਜੀ, ਇਹ ਚਾਲੀ ਹਜ਼ਾਰ ਪੰਨੇ ਚਾਰ ਤੋਂ ਵੱਧ ਟਰੰਕਾਂ ਦੇ ਵਿੱਚ ਲੈ ਕੇ ਛੋਟੇ ਹਾਥੀ ਦੇ ਵਿੱਚ ਇਹ ਮੋਹਾਲੀ ਕੋਰਟ ਦੇ ਵਿੱਚ ਇਹਨਾਂ ਨੇ ਪੇਸ਼ ਕੀਤਾ, ਜਿਹਦੇ ਵਿੱਚ ਵਿਜੀਲੈਂਸ ਨੇ ਇਹ ਚਾਰ ਹਜ਼ਾਰ ਪੰਨਿਆਂ ਦੀ ਇੱਕ ਜਿਹੜੀ ਚਾਰਜ ਸ਼ੀਟ, ਚਾਲੀ ਹਜ਼ਾਰ ਪੰਨਿਆਂ ਦੀ ਜਿਹੜੀ ਚਾਰਜ ਸ਼ੀਟ ਪੇਸ਼ ਕੀਤੀ, ਉਹਦੇ ਵਿੱਚ ਵਿਜੀਲੈਂਸ ਨੇ ਇਹ ਗੱਲ ਕਹੀ ਆ ਕਿ ਇੱਕ ਤਾਂ ਇਹਨਾਂ ਨੇ ਨਿਰਧਾਰਤ ਸਮੇਂ ਦੇ ਵਿੱਚ ਜਿਹੜਾ ਸੱਠ ਮਹੀਨੇ ਦਾ ਸਮਾਂ ਹੁੰਦਾ, ਉਹਦੇ ਵਿੱਚ ਵਿੱਚ ਇਹਨਾਂ ਨੇ ਚਾਰਜ ਸ਼ੀਟ ਫਾਈਲ ਕਰਤੀ।
ਹੂੰ ਹੂੰ ਜੀ ਹੂੰ
ਦੂਜਾ, ਜੋ ਮਜੀਠੀਆ ਦੇ ਬਾਰੇ 'ਚ ਇਹ ਸੋਚਦੇ ਸੀ ਉਸ ਤੋਂ ਕਿਤੇ ਵੱਡੇ ਉਹ ਕਹਿੰਦੇ ਵੀ ਅਸੀਂ ਸਾਨੂੰ ਚੀਜ਼ਾਂ ਲੱਭੀਆਂ ਨੇ।
ਹੂੰ ਹੂੰ
ਉਹ ਕਹਿੰਦੇ ਸੀ ਵੀ ਅਸੀਂ ਚਾਰ ਸੌ ਕਰੋੜ ਦੇ ਲਗਭਗ ਸੋਚਦੇ ਸੀ ਵੀ ਮਜੀਠੀਆ ਸਾਹਿਬ ਨੇ ਬੇਨਾਮੀ ਜਾਇਦਾਦ ਬਣਾਈ ਹੈ, ਇਹ ਸੱਤ ਸੌ ਕਰੋੜ ਦੇ ਲਗਭਗ ਦੀ ਬੇਨਾਮੀ ਜਾਇਦਾਦ ਆ।
ਹੂੰ
ਬਹੁਤ ਮਿਹਨਤ ਕਰਨੀ ਪਈ, ਕਹਿੰਦੇ ਵੀ ਵਿਜੀਲੈਂਸ ਨੂੰ ਮਜੀਠੀਆ ਦੇ ਖਿਲਾਫ ਇਹ ਸਾਰਾ ਪੁਲੰਦਾ ਇਕੱਠਾ ਕਰਨ ਦੇ ਲਈ ਤਾਂ ਹੀ ਉਹ ਐਡੀ ਵੱਡੀ ਚਾਰਜ ਸ਼ੀਟ ਬਣੀ ਆ। ਉਹ ਕਹਿੰਦੇ ਵੀ ਸਾਨੂੰ ਇਹਦੇ ਵਿੱਚ ਜੋ ਲੱਭਿਆ ਵੀ ਮਜੀਠੀਆ ਸਾਹਿਬ ਦੀਆਂ ਪੰਜਾਬ, ਹਰਿਆਣਾ, ਦਿੱਲੀ, ਯੂਪੀ, ਹਿਮਾਚਲ ਦੇ ਵਿੱਚ ਬਹੁਤ ਬੇਨਾਮੀ ਜਾਇਦਾਦ ਜਾਇਦਾਦਾਂ ਨੇ।
ਹੂੰ
ਇਹਨਾਂ ਨੇ ਆਪਣੇ ਡਰਾਈਵਰਾਂ ਦੇ ਨਾਂ ਤੇ, ਕੁੱਕਾਂ ਦੇ ਨਾਂ ਤੇ ਪਤਾ ਨਹੀਂ ਕੀ ਕੀ ਬਣਾਇਆ, ਇਹਨਾਂ ਨੇ ਲਗਜ਼ਰੀ ਗੱਡੀਆਂ ਉਹਨਾਂ ਦੇ ਨਾਂ ਤੇ ਲਈਆਂ ਨੇ।
ਹੂੰ ਹੂੰ ਅੱਛਾ।
ਸੋ ਇਹ ਸਾਰੀ ਬੇਨਾਮੀ ਜਾਇਦਾਦ ਨੂੰ ਤੇ ਇਹਨਾਂ ਦੇ ਪੁਰਾਣੇ ਖਾਤਿਆਂ ਨੂੰ ਫੋਲਣ ਦੇ ਲਈ ਜਿਹੜੀ ਮੁਸ਼ੱਕਤ ਕਰਨੀ ਪਈ, ਉਹ ਸਾਰੀ ਇਸ ਚਾਰਜ ਸ਼ੀਟ ਦੇ ਵਿੱਚ ਚਾਲੀ ਹਜ਼ਾਰ ਪੰਨਿਆਂ ਦੀ ਜਿਹੜੀ ਚਾਰਜ ਸ਼ੀਟ ਆ ਉਹਦੇ ਵਿੱਚ ਦਾਖਲ ਕੀਤਾ ਗਿਆ।
ਹੂੰ ਹੂੰ ਹੂੰ
ਇਹ ਵੀ ਆਪਣੇ ਆਪ ਦੇ ਵਿੱਚ ਇੱਕ ਇਤਿਹਾਸ ਆ ਵੀ ਕਿਸੇ ਸਿਆਸੀ ਆਗੂ ਦੇ ਖਿਲਾਫ ਏਡੀ ਵੱਡੀ ਚਾਰਜ ਸ਼ੀਟ ਫਾਈਲ ਕੀਤੀ ਜਾਵੇ, ਛੋਟੇ ਹਾਥੀ 'ਚ ਚਾਰਜ ਸ਼ੀਟ ਲਿਆਂਦੀ, 'ਚ ਭਰ ਕੇ ਲਿਆਂਦੀ।
ਹੂੰ ਚਾਰਜਸ਼ੀਟ ਜਾਰੀ, ਬਿਲਕੁਲ, ਤੇ ਚਾਰ ਟਰੰਕਾਂ ਦੇ ਵਿੱਚ ਆਈ। ਹੂੰ
ਹੁਣ ਮੈਂ ਇਹਦੇ ਤੇ ਇੱਕ ਇਹਨਾਂ ਦਾ ਵੀਡੀਓ ਦੇਖ ਰਿਹਾ ਸੀ ਮਾਨ ਸਾਹਿਬ ਦਾ।
ਹੂੰ
ਮਾਨ ਸਾਹਿਬ ਨੇ ਪਹਿਲਾਂ ਮਜੀ ਥੱਲੇ ਮਜੀਠੀਆ ਸਾਹਿਬ ਦਾ ਵੀਡੀਓ ਚੱਲ ਰਿਹਾ ਸੀ, ਜਿਹਦੇ ਚ ਮਜੀਠੀਆ ਸਾਹਿਬ ਕਹਿੰਦੇ ਸੀ ਮੈਂ ਚੀਕਾਂ ਕਢਾ ਦੂੰ, ਚੀਕਾਂ, ਮੁੱਛਾਂ ਨੂੰ ਤਾ ਤਾ ਦੇ ਦੇ ਕੇ ਕਹਿ ਰਹੇ ਸੀ ਵੀ ਭਗਵੰਤ ਸਿੰਘ ਜਿੱਦਣ ਮੈਂ ਕਿਤੇ ਆ ਗਿਆ ਫਿਰ ਤੈਨੂੰ ਮੈਂ ਚੀਕਾਂ ਕਢਾ ਦੂੰਗਾ, ਜਿੱਦਾਂ ਉਹਨਾਂ ਦਾ ਇੱਕ ਮਝੈਲਾਂ ਵਾਲਾ ਸਟਾਈਲ ਆ।
ਹੂੰ ਹੂੰ ਹੂੰ
ਮਾਨ ਸਾਹਿਬ ਉੱਤੇ ਫਿਰ ਕਮੈਂਟ ਕਰ ਰਹੇ ਆ ਵੀ ਬਈ ਦੇਖੋ ਮੁੱਛਾਂ ਨੂੰ ਤਾਪ ਦੇ ਦੇ ਕੇ ਚੀਕਾਂ ਕਢਾ ਰਹੇ ਸੀ, ਹੁਣ ਦੇਖ ਲਓ ਇਹਨਾਂ ਦਾ ਕੀ ਬਣਿਆ, ਹਨਾ, ਕਿੰਨਾ ਹੀ ਇਹਨਾਂ ਨੂੰ ਪੰਜਾਬ ਨੂੰ ਲੁੱਟਿਆ।
ਹੂੰ
ਸੋ ਇਹ ਕਿਸੇ ਨਾ ਕਿਸੇ ਤਰ੍ਹਾਂ ਗੱਲ ਇਹ ਆ ਵੀ ਬੇਨਾਮੀ ਜਾਇਦਾਦ ਜੇ ਤੁਸੀਂ ਟੋਲਣ ਜਾਓ, ਚਾਹੇ ਮੌਜੂਦਾ ਸਰਕਾਰ ਹੈ ਚਾਹੇ ਪਿਛਲੀਆਂ ਸਰਕਾਰਾਂ ਨੇ, ਇੱਥੇ ਸਾਰਿਆਂ ਨੂੰ ਪੁੱਠੇ ਕਰਕੇ ਝਾੜ ਲਓ, ਹਜ਼ਾਰਾਂ ਕਰੋੜ ਰੁਪਈਆ ਲੀਡਰਾਂ ਦੇ ਘਰਾਂ ਚੋਂ ਨਿਕਲਿਆ ਆਉਣਾ, ਹਜ਼ਾਰਾਂ ਕਰੋੜ ਰੁਪਈਆ ਅਫਸਰਾਂ ਦੇ ਘਰਾਂ ਚੋਂ ਨਿਕਲਿਆ ਆਉਣਾ, ਕਿਉਂਕਿ ਮਜੀਠੀਆ ਸਾਹਿਬ ਵੀ ਖੁੰਦਕ ਖਾਂਦੇ ਨੇ ਤੇ ਮਾਨ ਸਾਹਿਬ ਵੀ ਖੁੰਦਕ ਖਾਂਦੇ ਨੇ, ਇੱਕ ਦੂਜੇ ਨਾਲ ਸਿਆਸੀ ਖੁੰਦਕ ਆ, ਸਿਆਸੀ ਖੁੰਦਕ ਫਿਰ ਇਸ ਰੂਪ ਚ ਨਿਕਲਦੀ ਆ।
ਹੂੰ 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 ਹੂੰ
ਥੋੜ੍ਹਾ ਜਿਹਾ ਦਿੱਲੀ ਵਾਲਿਆਂ ਦੀ ਵੀ ਪੁੱਠ ਹੈਗੀ ਆ, ਮਾਨ ਸਾਹਿਬ ਦੇ ਮੋਢਿਆਂ ਤੇ ਰੱਖ ਕੇ ਰਫਲ ਚਲਾਉਂਦੇ ਨੇ, ਤੇ ਇਸ ਕਰਕੇ ਥੋੜ੍ਹਾ ਜਿਹਾ ਮਜੀਠੀਆ ਸਾਹਿਬ ਵੀ ਤਾਅ ਚ ਆਉਂਦੇ ਨੇ, ਉਹ ਵੀ ਥੋੜ੍ਹੀ ਜਿਹੀ ਆਪਣਾ ਰੌਂਦ ਜਦੋਂ ਦਿਖਾਉਂਦੇ ਨੇ ਤੇ ਉਹਦਾ ਖਮਿਆਜ਼ਾ ਫਿਰ ਹੁਣ ਭੁਗਤਣਾ ਪੈ ਰਿਹਾ ਆ।
ਹੂੰ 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 ਜੀ।
ਤੇ ਗੱਲ ਇਹ ਆ ਵੀ ਮਾਨ ਸਾਹਿਬ ਵੀ ਜੇ ਬਹੁਤ ਵੱਡੇ ਇਮਾਨਦਾਰ ਨੇ, ਸੱਚੇ ਸੁੱਚੇ ਨੇ, ਤਾਂ ਇਹਨਾਂ ਨੂੰ ਆਪਣੀ ਪਾਰਟੀ ਦੇ ਲੀਡਰਾਂ ਦੀਆਂ ਬੇਨਾਮੀ ਜਾਇਦਾਦਾਂ ਜਾਇਦਾਦਾਂ ਜਿਹੜੀਆਂ ਉਹਦੀ ਵੀ ਇੰਟਰਨਲ ਐਕਸਟਰਨਲ ਜਾਂਚ ਕਰਾਉਣੀ ਚਾਹੀਦੀ ਆ, ਤੇ ਚਾਹੇ ਜਿਹੜੇ ਬਾਕੀ ਲੀਡਰਸ਼ਿਪ ਨੇ, ਚਾਹੇ ਬਿਊਰੋਕ੍ਰੇਸੀ ਆ ਤੇ ਚਾਹੇ ਹੋਰ ਨੇ, ਇਹਨਾਂ ਸਾਰਿਆਂ ਦੀ ਜਾਂਚ ਕਰਾ ਲੈਣ।
ਹੂੰ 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 ਜੀ ਹੂੰ
ਹਜ਼ਾਰਾਂ ਪੰਜਾਬ ਦਾ ਕਰਜ਼ਾ ਨਾ ਖਤਮ ਹੋ ਗਿਆ ਤੇ ਕਹਿ ਦਈਏ ਚਾਰ ਲੱਖ ਕਰੋੜ ਰੁਪਏ ਕਰਜ਼ਾ ਉਤਰ ਜਾਣਾ।
ਜੀ ਬਿਲਕੁਲ।
ਇਹਨਾਂ ਨੂੰ ਸਾਰਿਆਂ ਨੂੰ ਚੁੱਕ ਚੁੱਕ ਜੇਲ੍ਹਾਂ 'ਚ ਸਿੱਟ ਦੇਣ ਤੇ ਇਹਨਾਂ ਦੀਆਂ ਜਾਇਦਾਦਾਂ ਦਾ ਕਰ ਲੈਣ ਜ਼ਬਤ, ਤੇ ਦੇਖੋ ਕੀ ਨਿਕਲਦਾ ਫਿਰ,
ਹੂੰ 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 ਬਿਲਕੁਲ। ਫਿਰ ਚਾਲੀ ਹਜ਼ਾਰ ਨਹੀਂ, ਬਾਕੀਆਂ ਦੇ ਵੀ ਕੀ ਪਤਾ ਕਿਹੜੇ ਕਿਹੜੇ ਪੰਨੇ ਜਿਹੜੇ ਨੇ ਸਾਹਮਣੇ ਆਣ।
ਭਰ ਜਾਣ। ਬਿਲਕੁਲ।
ਜੀ, ਸੋ ਹਫ਼ਤਾਵਾਰੀ ਸਰਗਰਮੀਆਂ ਦੇ ਵਿੱਚ ਅੱਜ ਵਾਸਤੇ ਲੈਣੇ ਆਪਣੇ ਦਰਸ਼ਕਾਂ ਤੋਂ ਇਜਾਜ਼ਤ। ਅਗਲੇ ਹਫਤੇ ਫਿਰ ਮੁਲਾਕਾਤ ਹੋਵੇਗੀ ਨਵੀਆਂ ਖਬਰਾਂ ਦੇ ਨਾਲ। ਤੁਹਾਨੂੰ ਸਾਡਾ ਪ੍ਰੋਗਰਾਮ ਕਿੱਦਾਂ ਦਾ ਲੱਗਦਾ ਜ਼ਰੂਰ ਦੱਸਣਾ। ਇਜਾਜ਼ਤ ਦਿਓ, ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।